ਘਰ ਵਾਲੀ ਬਾਰ-ਬਾਰ ਫੋਨ ਲਾ ਕੇ ਇਹ ਪੁੱਛਦੀ ਰਹਿੰਦੀ ਆ ਆਪਣੇ ਪਤੀ ਨੂੰ ਕਿ ਤੁਸੀਂ ਕਿੱਥੇ ਹੋ, ਕਿੰਨਾ ਟਾਈਮ ਲੱਗੂ, ਕੀ ਕਰ ਰਹੇ ਹੋ, ਰੋਟੀ ਖਾ ਲਈ ਜਾਂ ਨਹੀਂ ਖਾ ਲਈ, ਇਦਾਂ ਦੀਆਂ ਗੱਲਾਂ ਬਾਤਾਂ ਕਰਦੀ ਆ। ਤਾਂ ਕਈ ਲੋਕ ਆ ਜਿਹੜੇ ਬੜੇ ਪਰੇਸ਼ਾਨ ਹੋ ਜਾਂਦੇ ਆ, ਤੰਗ ਆ ਜਾਂਦੇ ਆ, ਕਹਿੰਦੇ ਯਾਰ ਮੈਨੂੰ ਬੜਾ ਤੰਗ ਕਰ ਛੱਡਿਆ, ਬਾਰ-ਬਾਰ ਫੋਨ ਲਾਉਂਦੀ ਆ ਤੇ ਮੈਂ ਬਹੁਤ ਔਖਾ। ਸੋ ਦੋਸਤੋ, ਦੱਸ ਦਈਏ ਕਿ ਜਿਹੜੇ ਘਰ ਵਾਲੀ ਆ, ਇਹ ਤੁਹਾਨੂੰ ਤੰਗ ਨਹੀਂ ਕਰ ਰਹੀ ਹੁੰਦੀ, ਬਲਕਿ ਤੁਹਾਡਾ ਖਿਆਲ ਕਰ ਰਹੀ ਹੁੰਦੀ ਆ। ਇਹ ਇੱਕ ਪਿਆਰ ਜਤਾਉਣ ਦਾ ਤਰੀਕਾ ਹੁੰਦਾ। ਤੁਹਾਡੇ ਘਰ ਵਾਲੀ ਤੁਹਾਨੂੰ ਇਹ ਪੁੱਛਦੀ ਨਹੀਂ ਹੁੰਦੀ, ਬਲਕਿ ਦੱਸਦੀ ਹੁੰਦੀ ਆ ਕਿ ਮੇਰਾ ਕੱਲੀ ਦਾ ਦਿਲ ਨਹੀਂ ਲੱਗਦਾ, ਤੁਸੀਂ ਜਲਦੀ ਘਰ ਆ ਜਾਓ। ਉਹ ਤੁਹਾਨੂੰ ਪਿਆਰ ਕਰਦੀ ਹੁੰਦੀ ਆ, ਤੁਹਾਡਾ ਸਤਿਕਾਰ ਕਰਦੀ ਹੁੰਦੀ ਆ। ਤੇ ਕਈ ਲੋਕ ਇਹਨਾਂ ਗੱਲਾਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਦੇ ਆ, ਨਿੱਕੀ ਨਿੱਕੀ ਗੱਲੋਂ ਕਲੇਸ਼ ਪਾ ਲੈਂਦੇ ਆ ਤੇ ਜਿਹੜਾ ਕਲੇਸ਼ ਬਾਅਦ ਵਿੱਚ ਬਹੁਤ ਵੱਡਾ ਰੂਪ ਧਾਰਨ ਕਰ ਲੈਂਦਾ। ਕਈਆਂ ਦੇ ਲਈ ਤਾਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਤਲਾਕ ਤੱਕ ਦੀ ਨੌਬਤ ਵੀ ਖੜੀਆਂ ਕਰ ਦਿੰਦੀਆਂ ਨੇ। ਸੋ ਕਦੇ ਵੀ ਇਦਾਂ ਦੀ ਸੋਚ ਨਾ ਰੱਖਿਆ ਕਰੋ, ਆਪਣੇ ਘਰ ਵਾਲੀ ਦੇ ਪਿਆਰ ਦਾ ਸਤਿਕਾਰ ਕਰਿਆ ਕਰੋ। ਜੇ ਉਹ ਤੁਹਾਡਾ ਖਿਆਲ ਕਰਦੀ ਆ, ਤੁਹਾਨੂੰ ਪਿਆਰ ਕਰਦੀ ਆ, ਤਾਂ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਵੀ ਉਹਦੇ ਨਾਲ ਪਿਆਰ ਨਾਲ ਗੱਲਾਂ ਬਾਤਾਂ ਕਰੋ, ਉਹਦੀਆਂ ਗੱਲਾਂ ਦਾ ਤੁਸੀਂ ਵੀ ਸਤਿਕਾਰ ਕਰੋ। ਜੇ ਗੱਲਾਂ ਦੋਸਤੋ ਵਧੀਆ ਲੱਗੀਆਂ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਰਹਿਣ ਦੀ ਕੋਸ਼ਿਸ਼ ਕਰਿਆ ਕਰੋ, ਆਪਣੇ ਪਰਿਵਾਰ ਦੇ ਨਾਲ ਮਿਲ ਜੁਲ ਕੇ ਰਿਹਾ ਕਰੋ, ਕਿਉਂਕਿ ਸਮਾਂ ਬੀਤ ਚੁੱਕੇ ਤੋਂ ਬਾਅਦ ਜਦੋਂ ਬੰਦਾ ਪਛਤਾਵਾ ਕਰਦਾ, ਫਿਰ ਪੱਲੇ ਕੱਖ ਨਹੀਂ ਰਹਿੰਦਾ। ਜੇ ਗੱਲ ਸੱਚੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।